Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਪੰਚਾਇਤੀ ਚੋਣਾਂ ਬਾਰੇ ਵੱਡੀ ਖਬਰ, ਪੰਜਾਬ ਸਰਕਾਰ ਜਲਦ ਕਰੇਗੀ ਐਲਾਨ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਬਾਰੇ ਵੱਡੀ ਖਬਰ, ਹਾਈ ਕੋਰਟ ਨੂੰ ਐਨਐਸਏ ਰੱਦ ਕਰਨ ਦੀ ਕੀਤੀ ਮੰਗ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੁੱਖ ਮੰਤਰੀ bhagwant mann ਨਾਲ ਕੀਤੀ ਮੀਟਿੰਗ, ਮੀਟਿੰਗ ਮਗਰੋਂ ਸੁਣਾਈ ਖੁਸ਼ਖਬਰੀ, ਕਰਤਾ ਐਲਾਨ। ਐਮਪੀ ਅੰਮ੍ਰਿਤਪਾਲ ਸਿੰਘ ਦੇ ਭਰਾ ਬਾਰੇ ਅਦਾਲਤ ਨੇ ਸੁਣਾਇਆ ਫੈਸਲਾ, ਪੁਲਿਸ ਨੂੰ ਮਿਲਿਆ ਦੋ ਦਿਨਾਂ ਦਾ ਰਿਮਾਂਡ। ਸ਼ੰਭੂ ਬਾਰਡਰ ਨਾ ਖੋਲ੍ਹੇ ਜਾਣ ਤੇ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਦਿੱਤਾ ਅਲਟੀਮੇਟਮ, ਭੇਜਿਆ ਮਾਣਹਾਨੀ ਦਾ ਨੋਟਿਸ। ਪੰਜਾਬ 'ਚ ਮੌਸਮ ਵਿਭਾਗ ਵੱਲੋਂ ਨਵੀਂ ਭਵਿੱਖਬਾਣੀ, ਕੱਲ੍ਹ ਤੋਂ ਮਾਨਸੂਨ ਇੱਕ ਵਾਰ ਫਿਰ ਹੋਵੇਗਾ ਸਰਗਰਮ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਵਸੀਕਾ ਨਿਵੇਸ਼ ਤੇ ਅਸ਼ਟਾਮ ਫਰੋਸ਼ ਨੂੰ ਤੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਕੀਤਾ ਕਾਬੂ। ਗੁਰਜੀਤ ਔਜਲਾ ਨੇ ਘੇਰੀ ਪੰਜਾਬ ਸਰਕਾਰ, ਕਿਹਾ ਆਪ ਸਰਕਾਰ ਆਉਣ ਤੋਂ ਬਾਅਦ ਰੰਗਲਾ ਪੰਜਾਬ ਹੁੰਦਾ ਜਾ ਰਿਹਾ ਕੰਗਲਾ ਪੰਜਾਬ। ਪੰਜਾਬ ਦੇ ਅੰਦਰ ਹੁਣ ਪੰਚਾਇਤੀ ਚੋਣਾਂ ਕਰਵਾਉਣ ਦੀਆਂ ਤਿਆਰੀਆਂ ਜ਼ੋਰਾਂ ਤੇ ਸ਼ੁਰੂ ਹੋ ਗਈਆਂ ਹਨ। ਸੀਐਮ bhagwant mann ਦੇ ਵੱਲੋਂ ਉੱਚ ਪੱਧਰੀ ਮੀਟਿੰਗ ਬੁਲਾਈ ਗਈ ਹੈ। ਇਹ ਮੀਟਿੰਗ ਪੰਚਾਇਤੀ ਚੋਣਾਂ ਨੂੰ ਲੈ ਕੇ ਬੁਲਾਈ ਗਈ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਸੀਐਮ bhagwant mann ਵੱਲੋਂ ਸੱਦੀ ਗਈ ਇਸ ਮੀਟਿੰਗ ਵਿੱਚ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ ਹੈ। ਜਾਣਕਾਰੀ ਦੇ ਮੁਤਾਬਿਕ ਰਾਜ ਚੋਣ ਕਮਿਸ਼ਨ ਨੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਲਿਖ ਕੇ ਅੰਤਿਮ ਵੋਟਰ ਸੂਚੀ ਤਿਆਰ ਕਰਨ ਦੇ ਹੁਕਮ ਦਿੱਤੇ ਹਨ। ਹਾਲਾਂਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਪਿੰਡਾਂ ਦੀ ਵਾਰਡਬੰਦੀ ਅਤੇ ਰਾਖਵਾਂਕਰਨ ਸੰਬੰਧੀ ਪਹਿਲਾਂ ਹੀ ਹੁਕਮ ਜਾਰੀ ਕਰ ਦਿੱਤੇ ਸਨ। ਸੂਬਾ ਸਰਕਾਰ ਨੇ ਪੰਚਾਇਤਾਂ ਦੀ ਮਿਆਦ ਖਤਮ ਹੋਣ ਤੋਂ ਕਰੀਬ ਛੇ ਮਹੀਨੇ ਪਹਿਲਾਂ ਹੀ ਗਿਆਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਪੰਚਾਇਤਾਂ ਭੰਗ ਕਰ ਦਿੱਤੀਆਂ ਸਨ, ਜਿਸ ਕਾਰਨ ਵਿਵਾਦ ਖੜ੍ਹਾ ਹੋ ਗਿਆ ਸੀ। ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚਣ ਤੋਂ ਬਾਅਦ ਰਾਜ ਸਰਕਾਰ ਨੇ ਇਸ ਤੇ ਯੂ ਟਰਨ ਲੈ ਲਿਆ ਸੀ। ਸੂਤਰਾਂ ਅਨੁਸਾਰ ਅਗਸਤ ਦੇ ਅੱਧ ਵਿੱਚ ਚੋਣ ਜ਼ਾਬਤਾ ਲੱਗ ਸਕਦਾ ਹੈ। ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੇ ਆਪਣੇ ਉੱਪਰ ਲੱਗੇ ਐਨਐਸਏ ਖਿਲਾਫ ਹਾਈ ਕੋਰਟ ਵਿੱਚ ਪਹੁੰਚ ਕੀਤੀ ਹੈ। ਜਥੇਬੰਦੀ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੇ ਨੈਸ਼ਨਲ ਸਿਕਿਉਰਿਟੀ ਸੁਰੱਖਿਆ ਐਕਟ ਨੂੰ ਨਜਾਇਜ਼ ਅਤੇ ਗੈਰ ਕਾਨੂੰਨੀ ਦੱਸਦਿਆਂ ਹਾਈ ਕੋਰਟ ਤੋਂ ਇਸ ਨੂੰ ਰੱਦ ਕਰਨ ਦੀ ਅਪੀਲ ਕੀਤੀ ਹੈ। ਦੱਸ ਦਈਏ ਕਿ ਇਸ ਸਮੇਂ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ ਅਤੇ ਉਹਨਾਂ ਉੱਪਰ ਪੰਜਾਬ ਸਰਕਾਰ ਵੱਲੋਂ ਐਨਐਸਏ ਲਗਾਇਆ ਗਿਆ ਸੀ, ਪਰੰਤੂ ਜਦੋਂ ਇਸ ਦੀ ਮਿਆਦ ਖਤਮ ਹੋਣ ਵਾਲੀ ਸੀ ਤਾਂ ਪੰਜਾਬ ਸਰਕਾਰ ਨੇ ਮੁੜ ਇੱਕ ਦਿਨ ਪਹਿਲਾਂ ਤਿੰਨ ਜੂਨ ਨੂੰ ਚਿੱਠੀ ਜਾਰੀ ਕਰਕੇ ਅੰਮ੍ਰਿਤਪਾਲ ਸਿੰਘ ਸਣੇ ਉਹਨਾਂ ਦੇ ਨੌ ਸਾਥੀਆਂ ਤੇ ਲੱਗੀ ਐਨਐਸਏ 'ਚ ਵਾਧਾ ਕਰ ਦਿੱਤਾ ਸੀ। ਹੁਣ ਇਸ ਦੀ ਮਿਆਦ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਹੈ। ਅੰਮ੍ਰਿਤਪਾਲ ਸਿੰਘ ਨੇ ਐਨਐਸਏ ਖਿਲਾਫ ਹਾਈ ਕੋਰਟ ਵਿੱਚ ਦਾਖਲ ਆਪਣੀ ਪਟੀਸ਼ਨ ਵਿੱਚ ਇਸ ਨੂੰ ਨਜਾਇਜ਼ ਅਤੇ ਗੈਰ ਕਾਨੂੰਨੀ ਦੱਸਿਆ ਹੈ। ਉਹਨਾਂ ਨੇ ਅਦਾਲਤ ਤੋਂ ਅਪੀਲ ਕੀਤੀ ਹੈ ਕਿ ਇਸ ਨੂੰ ਰੱਦ ਕੀਤਾ ਜਾਵੇ। ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਵਿੱਚ ਕਿਹਾ ਕਿ ਉਹਨਾਂ ਉੱਪਰ ਪੰਜਾਬ ਸਰਕਾਰ ਨੇ ਦੂਜੀ ਵਾਰ ਐਨ ਐਸ ਏ ਲਗਾਉਣ ਲਈ ਜਿਹੜੇ ਕਾਰਨ ਦੱਸੇ ਹਨ, ਉਹ ਗਲਤ ਹਨ। ਉਹਨਾਂ ਨੇ ਕਿਹਾ ਕਿ ਉਹ ਹੁਣ ਮੈਂਬਰ ਪਾਰਲੀਮੈਂਟ ਦੀ ਚੋਣ ਵੀ ਜਿੱਤ ਚੁੱਕੇ ਹਨ, ਜਿਸ ਲਈ ਐਨ ਐਸ ਏ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਪਟੀਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵਾਂ ਨੂੰ ਪੱਖ ਬਣਾਇਆ ਹੈ। ਹਾਈ ਕੋਰਟ ਇਸ ਪਟੀਸ਼ਨ ਤੇ ਅਗਲੇ ਹਫ਼ਤੇ ਸੁਣਵਾਈ ਕਰ ਸਕਦਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਨਾਲ ਮੁਲਾਕਾਤ ਕੀਤੀ ਹੈ। ਸੂਬਾ ਸਰਕਾਰ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਚੁੱਕੇ ਜਾ ਰਹੇ ਕਦਮਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਮੁੱਖ ਮੰਤਰੀ bhagwant mann ਨੇ ਉਹਨਾਂ ਨੂੰ ਕਿਹਾ ਕਿ ਸਰਕਾਰੀ ਕੰਮਕਾਜ 'ਚ ਹੁਣ ਹੋਰ ਤੇਜ਼ੀ ਲਿਆਂਦੀ ਜਾਣੀ ਚਾਹੀਦੀ ਹੈ ਅਤੇ ਆਮ ਆਦਮੀ ਪਾਰਟੀ ਨੇ ਜੋ ਟੀਚੇ ਤੈਅ ਕੀਤੇ ਹਨ, ਉਹਨਾਂ ਨੂੰ ਹਾਸਲ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੀਆਂ ਉਪਲਬਧੀਆਂ ਨੂੰ ਆਮ ਜਨਤਾ ਤੱਕ ਪਹੁੰਚਾਇਆ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਇਸ ਸਮੇਂ ਲੋੜ ਇਸ ਗੱਲ ਦੀ ਹੈ ਕਿ ਸਰਕਾਰ ਨੇ ਜੋ ਕ੍ਰਾਂਤੀਕਾਰੀ ਫੈਸਲੇ ਪਿਛਲੇ ਕੁਝ ਸਮੇਂ ਦੌਰਾਨ ਲਏ ਹਨ, ਜਿਨ੍ਹਾਂ 'ਚ ਲੋਕਾਂ ਨੂੰ ਮੁਫਤ ਬਿਜਲੀ ਦੀ ਸਹੂਲਤ ਦੇਣਾ, ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਚਲਾਉਣਾ ਅਤੇ ਬੇਰੁਜ਼ਗਾਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇਣਾ ਆਦਿ ਸ਼ਾਮਿਲ ਹਨ, ਨੂੰ ਆਮ ਜਨਤਾ ਤੱਕ ਪਹੁੰਚਾਇਆ ਜਾਵੇ, ਕਿਉਂਕਿ ਜੋ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਕੁਝ ਸਮੇਂ ਦੌਰਾਨ ਕੀਤੇ ਹਨ, ਉਹ ਕੋਈ ਵੀ ਹੋਰ ਸਰਕਾਰ ਨਹੀਂ ਕਰ ਸਕੀ। ਮੁੱਖ ਮੰਤਰੀ ਨੇ ਕਿਹਾ ਕਿ ਇਸ ਸਮੇਂ ਮਜ਼ਬੂਤੀ ਦੇ ਨਾਲ ਕੰਮ ਕਰਨ ਦੀ ਲੋੜ ਹੈ ਅਤੇ ਨਾਲ ਹੀ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਵਿੱਚ ਲਏ ਜਾਣ ਵਾਲੇ ਹੋਰ ਫੈਸਲਿਆਂ ਤੇ ਵੀ ਉਹਨਾਂ ਨੇ ਚਰਚਾ ਕੀਤੀ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਹੈਪੀ ਤੇ ਉਸਦੇ ਸਾਥੀ ਨੂੰ ਪੁਲਿਸ ਨੇ ਡਰੱਗ ਮਾਮਲੇ ਵਿੱਚ ਜਲੰਧਰ ਸੈਸ਼ਨ ਕੋਰਟ ਵਿੱਚ ਪੇਸ਼ ਕੀਤਾ ਸੀ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਉਸਦੇ ਸਾਥੀ ਦਾ ਪੁਲਿਸ ਨੂੰ ਦੋ ਦਿਨਾਂ ਦਾ ਰਿਮਾਂਡ ਮਿਲਿਆ ਹੈ। ਫਿਲੌਰ ਪੁਲਿਸ ਸਟੇਸ਼ਨ ਮੁਖੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੂੰ ਫਿਲੌਰ ਕੋਰਟ ਤੋਂ ਰਿਮਾਂਡ ਨਹੀਂ ਮਿਲਿਆ ਸੀ। ਇਸ ਸੰਬੰਧੀ ਫਿਲੌਰ ਪੁਲਿਸ ਨੇ ਜਲੰਧਰ ਸੈਸ਼ਨ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਸੀ, ਜਿਸ ਵਿੱਚ ਰਿਮਾਂਡ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਅਦਾਲਤ ਨੇ ਬੀਤੇ ਦਿਨੀਂ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਉਸਦੇ ਸਾਥੀ ਨੂੰ ਦੋ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਰਪ੍ਰੀਤ ਸਿੰਘ ਹੈਪੀ ਅਤੇ ਲਵਪ੍ਰੀਤ ਆਪਣੀ ਕਰੇਟਾ ਕਾਰ ਵਿੱਚ ਸਵਾਰ ਹੋ ਕੇ ਲੁਧਿਆਣਾ ਦੇ ਹੈਬੋਵਾਲ ਦੇ ਰਹਿਣ ਵਾਲੇ ਸੰਦੀਪ ਤੋਂ ਦਸ ਹਜ਼ਾਰ ਰੁਪਏ ਦੀ ਆਈਸ ਡਰੱਗ ਲੈ ਕੇ ਆਏ ਸਨ। ਪੁਲਿਸ ਨੇ ਸੰਦੀਪ ਨੂੰ ਵੀ ਫੜ ਲਿਆ ਸੀ। ਇਸ ਸੰਬੰਧੀ ਐਸਐਸਪੀ ਦਾ ਕਹਿਣਾ ਸੀ ਕਿ ਪੁਲਿਸ ਨੇ ਰੂਟੀਨ ਚੈਕਿੰਗ ਦੌਰਾਨ ਦੋਵਾਂ ਨੂੰ ਫਿਲੌਰ ਹਾਈਵੇ ਤੋਂ ਕਾਬੂ ਕੀਤਾ ਸੀ। ਕਾਲੇ ਸ਼ੀਸ਼ੇ ਵਾਲੀ ਚਿੱਟੇ ਰੰਗ ਦੀ ਕਰੇਟਾ ਕਾਰ ਵਿੱਚ ਬੈਠ ਕੇ ਦੋਵੇਂ ਡਰੱਗ ਲੈਣ ਦੀ ਤਿਆਰੀ ਕਰ ਰਹੇ ਸਨ ਅਤੇ ਉਹਨਾਂ ਕੋਲੋਂ ਲਾਈਟਰ ਅਤੇ ਸਿਲਵਰ ਪੇਪਰ ਬਰਾਮਦ ਹੋਇਆ ਸੀ। ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਹੁਕਮ ਦੀ ਪਾਲਣਾ ਨਾ ਕਰਨ ਤੇ ਪਟੀਸ਼ਨਰ ਤੇ ਵਕੀਲ ਉਦੇ ਪ੍ਰਤਾਪ ਸਿੰਘ ਵੱਲੋਂ ਹਾਈਕੋਰਟ ਰਾਹੀਂ ਹਰਿਆਣਾ ਦੇ ਮੁੱਖ ਸਕੱਤਰ ਟੀ ਵੀ ਐਸ ਐਨ ਪ੍ਰਸਾਦ ਨੂੰ ਮਾਣਹਾਨੀ ਦਾ ਨੋਟਿਸ ਭੇਜਿਆ ਗਿਆ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਸ ਜੁਲਾਈ ਨੂੰ ਜਨਹਿਤ ਪਟੀਸ਼ਨ ਤੇ ਸੁਣਵਾਈ ਕਰਦਿਆਂ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਰਾਸ਼ਟਰੀ ਰਾਜਮਾਰਗ ਤੇ ਲੱਗੇ ਬੈਰੀਕੇਡ ਹਟਾਉਣ ਦੇ ਹੁਕਮ ਦਿੱਤੇ ਸਨ। ਇਸ ਹੁਕਮਾਂ ਦੀ ਸਮਾਂ ਹੱਦ ਸਤਾਰਾਂ ਜੁਲਾਈ ਨੂੰ ਪੂਰੀ ਹੋ ਗਈ ਸੀ ਤੇ ਹੁਕਮ ਨਾ ਮੰਨਣ ਤੇ ਵੀਰਵਾਰ ਨੂੰ ਮੁੱਖ ਸਕੱਤਰ ਨੂੰ ਨੋਟਿਸ ਭੇਜਿਆ ਗਿਆ ਹੈ। ਮੁੱਖ ਸਕੱਤਰ ਨੂੰ ਭੇਜੇ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਜੇ ਪੰਦਰਾਂ ਦਿਨਾਂ ਵਿੱਚ ਹਾਈ ਕੋਰਟ ਦੇ ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਇਸ ਤੋਂ ਬਾਅਦ ਸਾਰੇ ਸੰਬੰਧਿਤ ਅਧਿਕਾਰੀਆਂ ਖਿਲਾਫ ਹਾਈ ਕੋਰਟ ਵਿੱਚ ਮਾਣਹਾਨੀ ਦੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਇਹ ਨੋਟਿਸ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਨਸਾਫ ਲਈ ਜਾਰੀ ਕੀਤਾ ਗਿਆ ਹੈ, ਕਿਉਂਕਿ ਇਸ ਹੁਕਮ ਤੇ ਸੁਪਰੀਮ ਕੋਰਟ ਨੇ ਨਾ ਤਾਂ ਰੋਕ ਲਾਈ ਹੈ ਤੇ ਨਾ ਹੀ ਇਸ 'ਚ ਬਦਲਾਅ ਕੀਤਾ ਹੈ। ਅਜਿਹੀ ਸਥਿਤੀ 'ਚ ਸੂਬਾ ਇਸ ਹੁਕਮ ਨੂੰ ਮੰਨਣ ਲਈ ਪਾਬੰਦ ਹੈ। ਅਲਰਟ ਤੋਂ ਬਾਅਦ ਵੀ ਪੰਜਾਬ ਵਿੱਚ ਮਾਨਸੂਨ ਸਰਗਰਮ ਨਹੀਂ ਹੋ ਰਿਹਾ। ਬੀਤੇ ਦਿਨੀਂ ਨਮੀ ਅਤੇ ਗਰਮੀ ਵਿੱਚ ਵਾਧਾ ਹੋਇਆ ਸੀ, ਜਿਸ ਤੋਂ ਬਾਅਦ ਵੱਧ ਤੋਂ ਵੱਧ ਤਾਪਮਾਨ ਇੱਕ ਪੁਆਇੰਟ ਪੰਜ ਡਿਗਰੀ ਵੱਧ ਗਿਆ ਸੀ। ਅੱਜ ਵੀ ਮੀਂਹ ਲਈ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ, ਜਿਸ ਕਾਰਨ ਤਾਪਮਾਨ ਵਿੱਚ ਮਾਮੂਲੀ ਵਾਧਾ ਹੋਵੇਗਾ, ਪਰ ਇੱਕੀ ਜੁਲਾਈ ਯਾਨੀ ਕੱਲ੍ਹ ਤੋਂ ਮਾਨਸੂਨ ਦੇ ਇੱਕ ਵਾਰ ਫਿਰ ਸਰਗਰਮ ਹੋਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਬੰਗਾਲ ਦੀ ਖਾੜੀ ਵਿੱਚ ਬਣੇ ਦਬਾਅ ਅਤੇ ਦੂਜੇ ਪਾਸੇ ਪੱਛਮੀ ਗੜਬੜੀ ਦੀ ਸੁਸਤੀ ਕਾਰਨ ਪੰਜਾਬ ਵਿੱਚ ਮਾਨਸੂਨ ਪ੍ਰਭਾਵਿਤ ਹੋਇਆ ਹੈ। ਉਮੀਦ ਕੀਤੀ ਜਾ ਰਹੀ ਸੀ ਕਿ ਮਾਨਸੂਨ ਬੁੱਧਵਾਰ ਅਤੇ ਵੀਰਵਾਰ ਨੂੰ ਸਰਗਰਮ ਹੋਵੇਗਾ, ਪਰ ਅਜਿਹਾ ਨਹੀਂ ਹੋਇਆ ਅਤੇ ਹੁਣ ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਅਗਲੇ ਦੋ ਦਿਨਾਂ ਤੱਕ ਵੀ ਕਿਸੇ ਤਰ੍ਹਾਂ ਦਾ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ। ਪਰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਐਸਏਐਸ ਨਗਰ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਾਰਨ ਨਮੀ ਵਧੇਗੀ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਇੱਕ ਵਾਰ ਫਿਰ ਇੱਕੀ ਜੁਲਾਈ ਤੋਂ ਇਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਵਸੀਕਾ ਨਵੀਸ ਅਤੇ ਉਸਦੇ ਭਰਾ ਅਸ਼ਟਾਮ ਫਰੋਸ਼ ਵਾਸੀ ਪਿੰਡ ਤਲੂਰ, ਤਹਿਸੀਲ ਨਰੋਟ ਜੈਮਲ ਸਿੰਘ, ਜ਼ਿਲ੍ਹਾ ਪਠਾਨਕੋਟ ਨੂੰ ਨਾਇਬ ਤਹਿਸੀਲਦਾਰ ਨਰੋਟ ਜੈਮਲ ਸਿੰਘ ਦੀ ਤਰਫੋਂ ਤੀਹ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕਰਨ ਅਤੇ ਹਾਸਲ ਕਰਨ ਲਈ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਗ੍ਰਿਫਤਾਰੀ ਉਪਰੰਤ ਉਕਤ ਮੁਲਜ਼ਮਾਂ ਦੇ ਘਰ ਦੀ ਤਲਾਸ਼ੀ ਦੌਰਾਨ ਵਿਜੀਲੈਂਸ ਦੀ ਟੀਮ ਨੇ ਅੱਠ ਲੱਖ ਨੱਬੇ ਹਜ਼ਾਰ ਦੀ ਨਕਦੀ ਬਰਾਮਦ ਕੀਤੀ ਹੈ, ਜਿਸ ਬਾਬਤ ਦੋਵਾਂ ਵੱਲੋਂ ਕੋਈ ਤਸੱਲੀ ਬਖਸ਼ ਵੇਰਵੇ ਪੇਸ਼ ਨਹੀਂ ਕੀਤੇ ਜਾ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਵਿਅਕਤੀਆਂ ਨੂੰ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਕੋਲੀਆ ਵਾਸੀ ਸੁਖਵੀਰਪਾਲ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਾਇਆ ਹੈ ਕਿ ਉਕਤ ਮੁਲਜ਼ਮਾਂ ਨੇ ਨਾਇਬ ਤਹਿਸੀਲਦਾਰ ਨਰੋਟ ਜੈਮਲ ਸਿੰਘ ਦੀ ਤਰਫੋਂ ਉਸਦੇ ਪਲਾਟ ਦੀ ਰਜਿਸਟਰੀ ਕਰਵਾਉਣ ਲਈ ਤੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ। ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ ਵਿਜੀਲੈਂਸ ਦੀ ਟੀਮ ਨੇ ਜਾਲ ਵਿਛਾਇਆ ਅਤੇ ਦੋਵੇਂ ਮੁਲਜ਼ਮਾਂ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਤੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ ਅਤੇ ਦੋਨਾਂ ਮੁਲਜ਼ਮਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਅਗਲੇਰੀ ਜਾਂਚ ਜਾਰੀ ਹੈ।
ਮਾਨਯੋਗ ਖੇਤੀਬਾੜੀ ਮੰਤਰੀ ਭਾਰਤ ਸਰਕਾਰ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ ਨਾਲ ਮੇਲ ਮੁਲਾਕਾਤ ਹੋਇਆ, ਜਿਹਦੇ ਵਿੱਚ ਕਾਫੀ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਕਿਸਾਨੀ ਨਾਲ ਜੁੜੀਆਂ। ਪਹਿਲੀ ਤਾਂ ਜਿਹੜੇ ਕਿਸਾਨ ਧਰਨਿਆਂ ਤੇ ਬੈਠੇ ਆ, ਉਹਨਾਂ ਦੀ ਗੱਲਬਾਤ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਖੁੱਲ੍ਹੇ ਦਿਲ ਨਾਲ ਕਰੋ, ਤੇ ਉਸ ਗੱਲ ਨੂੰ ਮੰਨੇ ਵੀ ਆ ਵੀ ਇਸ ਨੂੰ ਗੱਲਬਾਤ ਰਾਹੀਂ ਨਿਬੇੜਾਂਗੇ, ਧਰਨਿਆਂ ਮੁਜ਼ਾਹਰਿਆਂ ਵਿੱਚ ਨਾ ਬਾਹਲਾ ਸਮਾਂ ਗਵਾਇਆ ਜਾਵੇ, ਬਹੁਤ ਸਾਰੀ ਐਨਰਜੀ, ਕਿਸਾਨ ਭਰਾਵਾਂ ਦਾ ਸਮਾਂ ਔਰ ਸਰਕਾਰ ਵੀ ਇਹਦੇ 'ਚ ਡਿਸਟਰਬ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਜ਼ਿਆਦਾ ਚਰਚਾ ਹੁੰਦੀ ਰਹਿੰਦੀ ਹੈ ਪਰਾਲੀ ਦੀ, ਉਹਦੇ ਤੇ ਇਸ ਪ੍ਰਬੰਧਨ ਲਈ, ਇਸ ਸਾਰੇ ਲਈ ਪੰਜ ਸੌ ਕਰੋੜ ਰੁਪਈਆ ਸੈਂਟਰ ਗੌਰਮੈਂਟ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸੱਠ ਚਾਲੀ ਦੀ ਰੇਸ਼ੋ ਤੇ ਐਤਕੀ ਲਾਇਆ ਜਾਣਾ। ਮੈਂ ਉਹਨਾਂ ਕੋਲ ਇਹ ਮੰਗ ਰੱਖੀ ਸੀ ਕਿ ਪਿਛਲੇ ਸਾਲਾਂ ਵਿੱਚ ਸਾਰੀ ਸੈਂਟਰ ਗੌਰਮੈਂਟ ਦਿਆ ਕਰਦੀ ਸੀ, ਪੰਜਾਬ ਦੇ ਲੋਕ ਇਸ ਦੇਸ਼ ਦੇ ਜਿਹੜੀ ਪੇਟ ਭਰਨ ਲਈ, ਇਸ ਭੁੱਖਮਰੀ ਦੂਰ ਕਰਨ ਲਈ ਬਹੁਤ ਸਾਰਾ ਅਨਾਜ ਦਾ ਪੂਲ ਵਿੱਚ ਆਪਣਾ ਹਿੱਸਾ ਪਾਉਂਦੇ ਆ, ਤੇ ਇਸ ਲਈ ਸਾਨੂੰ ਇਹ ਸੈਂਟਰ ਸਰਕਾਰ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਥੋੜ੍ਹੇ ਥੋੜ੍ਹੇ ਨਾਲ, ਤੇ ਪੰਜਾਬ ਸਰਕਾਰ ਦਾ ਕਾਫੀ ਉਹਦੇ ਤੇ ਹਿੱਸਾ ਪਾਉਣਾ ਔਖਾ ਹੋ ਜਾਂਦਾ। ਤੇ ਉਹਦੇ ਤੇ ਵੀ ਕਹਿੰਦੇ ਵਿਚਾਰ ਵਟਾਂਦਰਾ ਕੀਤੀ ਜਾਊ। ਇੱਕ ਬੀਟੀ ਨਰਮੇ ਦੀ ਗੱਲ ਸੀ ਕਿ ਜਿਹੜੀ ਕਾਟਨ ਦੀ ਫਸਲ ਪਹਿਲਾਂ ਭਾਰਤ ਵਿੱਚ ਬਹੁਤ ਹੀ ਹੁੰਦੀ ਸੀ, ਖਾਸ ਕਰਕੇ ਸਾਡੀਆਂ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀ ਇਹ ਤਿੰਨੇ ਰਾਜ ਵਧੀਆ ਫਸਲ ਚੰਗੀ, ਜਿਹਦੇ ਨਾਲ ਟੈਕਸਟਾਈਲ ਮਿੱਲਾਂ ਤੇ ਬਹੁਤ ਸਾਰੇ ਮਜ਼ਦੂਰ ਵਪਾਰੀ ਵੀ ਕੰਮ ਕਰਦੇ ਸੀ, ਕਿਸਾਨ ਭਰਾਵਾਂ ਨੂੰ ਵੀ ਬੜਾ ਚਿੱਟਾ ਸੋਨਾ ਗਿਣਿਆ ਜਾਂਦਾ ਸੀ, ਪਿੰਡਾਂ 'ਚ ਜਿਹੜੀ ਲੇਬਰ ਸੀ ਉਹਨੂੰ ਵੀ ਬੜਾ ਵੱਡਾ ਰੁਜ਼ਗਾਰ ਮਿਲਦਾ ਸੀ। ਉਸ ਨੂੰ ਦੁਬਾਰਾ ਉਸੇ ਪੈਰਾਂ 'ਤੇ ਖੜ੍ਹਾ ਕਰਨ ਲਈ ਜਿਹੜੀ ਨਵੀਂ ਜਨਰੇਸ਼ਨ ਬੀ ਟੀ ਥ੍ਰੀ, ਉਸ ਵਾਸਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਤੇ ਉਹਨਾਂ ਨੇ ਨਾਲ ਦੀ ਨਾਲ ਹੀ ਆਪਣੇ ਅਧਿਕਾਰੀਆਂ ਨੂੰ ਕਿਹਾ ਸੀ ਇਸ ਵੱਲ ਖਿਆਲ ਕੀਤਾ ਜਾਵੇ ਤੇ ਜਲਦੀ ਛੇਤੀ ਉਹ ਜਿਹੜੀ ਬੀ ਟੀ ਥ੍ਰੀ ਦੀ ਕੁਆਲਿਟੀ ਉਹਨੂੰ ਲੋਕਾਂ ਦੇ ਅੱਗੇ ਪੇਸ਼ ਕੀਤੀ ਜਾਵੇ। ਤੋ ਇਸੇ ਤਰ੍ਹਾਂ ਜਿਹੜਾ ਕਣਕ ਦਾ ਬੀਜ ਹੈ ਉਹ ਦੂਜੇ ਤੀਜੇ ਸਾਲ ਬਦਲ ਜਾਂਦਾ, ਉਹਦੀ ਸਬਸਿਡੀ ਵਾਸਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਉਹ ਵੀ ਪ੍ਰਵਾਨ ਕੀਤੀ ਹੈ ਵੀ ਇਸ ਲਈ ਵੀ ਅਸੀਂ ਜਿਹੜੀ ਮੁਲਾਕਾਤ ਹੋਈ ਆ, ਮੈਨੂੰ ਬਹੁਤ ਬਹੁਤ ਸੁਲਝੇ ਹੋਏ ਇਨਸਾਨ ਨੇ ਚੌਹਾਨ ਸਾਹਿਬ, ਜਿਨ੍ਹਾਂ ਨੇ ਸਾਡੀ ਗੱਲਬਾਤ ਬੜੇ ਧਿਆਨ ਨਾਲ ਤੇ ਸਾਰੀਆਂ ਮੰਗਾਂ ਵੱਲ ਖਿਆਲ ਰੱਖਿਆ। ਜਿਹੜਾ ਸਾਡਾ ਫੰਡ ਇਕਿਆਸੀ ਬਿਆਸੀ ਕਰੋੜ ਰੁਪਈਆ ਜਿਹੜਾ ਆਰ ਕੇ ਵੀ ਵਾਈ ਦਾ ਰਹਿੰਦਾ ਉਸ ਵਾਸਤੇ ਔਰ ਇੱਕ ਸਾਸਾ ਵਾਸਤੇ ਉਹਨਾਂ ਨੇ ਨਾਲ ਦੀ ਨਾਲ ਹੀ ਚਿੱਠੀ ਦੇ ਦਿੱਤੀ ਹੈ, ਸੈਂਕਸ਼ਨ ਕਰ ਦਿੱਤੀ ਹੈ, ਗ੍ਰਾਂਟ ਉਹ ਇਸ ਸਾਲ ਸ਼ੁਰੂ ਹੋ ਜੂ, ਜਿਹਦੇ ਨਾਲ ਪੰਜਾਬ ਲਈ ਖੇਤੀ ਲਈ ਕਾਫੀ ਸੁਧਾਰਾਂ ਲਈ ਲੋੜ ਹੋਊ, ਜਿਹਦੇ ਵਿੱਚ ਹਿੱਸਾ ਪਾਵਾਂਗੇ।
ਅੱਜ ਆਮ ਆਦਮੀ ਪਾਰਟੀ ਕਹਿੰਦੇ ਮਗਰਲੀਆਂ ਸਰਕਾਰਾਂ, ਢਾਈ ਸਾਲ ਹੋ ਗਏ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਹੈ। ਜਦੋਂ ਉਹਨਾਂ ਤੋਂ ਕੋਈ ਸਵਾਲ ਪੁੱਛ ਲਓ, ਹਸਪਤਾਲ ਦੀ ਗੱਲ ਪੁੱਛ ਲਓ, ਸੜਕ ਦੀ ਪੁੱਛ ਲਓ, ਸੀਵਰੇਜ ਦੀ ਪੁੱਛ ਲਓ, ਕਹਿਣਗੇ ਮਗਰਲੀਆਂ ਸਰਕਾਰਾਂ। ਮਗਰਲੇ ਐਮਪੀ ਨੇ ਕੀ ਕੀਤਾ, ਨਹੀਂ ਕੀਤਾ, ਮੇਰਾ ਕੋਈ ਇਸ ਗੱਲ ਨਾਲ, ਉਹ ਲੋਕਾਂ ਨੇ ਇਸ ਗੱਲ ਦਾ ਸੁਨੇਹਾ ਸਪਸ਼ਟ ਰੂਪ ਦੇ ਵਿੱਚ ਉਹਨਾਂ ਨੂੰ ਪਹੁੰਚਾਤਾ। ਮੈਂ ਐਵੇਂ ਮੈਂ ਆਪਣੀ ਗੱਲ ਕਰਾਂਗਾ, ਮੈਂ ਕਿਸੇ ਦੀ ਗੱਲ ਕਰੀ ਜਾਵਾਂ, ਉਹ ਮੈਨੂੰ ਲੱਗਦਾ ਕੋਈ ਵਧੀਆ ਗੱਲ ਨਹੀਂ ਹੈ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਇੱਕ ਸਵਾਲ ਕਿ ਲੋਕਲ ਲੀਡਰਸ਼ਿਪ ਹਜੇ ਵੀ ਤੁਹਾਡੇ ਤੋਂ ਨਾਰਾਜ਼ ਹੈ? ਆਸ਼ੂ ਜੀ ਤੁਹਾਡੇ ਨਾਲ ਨਜ਼ਰ ਹੀ ਨਹੀਂ ਆ ਰਹੇ।
ਦੇਖੋ, ਗੱਲ ਸੁਣੋ, ਮੈਂ ਕਿਸੇ ਨਾਲ ਨਾਰਾਜ਼ ਨਹੀਂ, ਰਾਜਾ ਵੜਿੰਗ ਕਿਸੇ ਨਾਲ ਨਾਰਾਜ਼ ਨਹੀਂ ਹੈ। ਕੋਈ ਅਗਰ ਮੇਰੇ ਨਾਲ ਨਾਰਾਜ਼ ਹੋਏਗਾ ਤਾਂ ਰਾਜਾ ਵੜਿੰਗ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰੇਗਾ। ਮੇਰਾ ਕੰਮ ਹੈ ਮਨਾਉਣਾ। ਜੇ ਕੋਈ ਨਾਰਾਜ਼ ਨਹੀਂ ਮੰਨੇਗਾ ਤਾਂ ਉਹ ਮੇਰਾ ਉਹਦੇ ਚ ਨਹੀਂ, ਪਰ ਮੇਰੀ ਕਿਸੇ ਨਾਲ ਨਾਰਾਜ਼ਗੀ ਨਹੀਂ।
ਪੂਰਵ ਦੋ ਐਮਐਲਏ ਤੋਂ ਇਲਾਵਾ ਬਾਕੀ ਐਮਐਲਏ ਤੁਹਾਡੇ ਨਾਲ ਦਿਖਦੇ ਹੀ
ਸਪਸ਼ਟ। ਕਿਹੜੇ ਐਮਐਲਏ? ਮੈਂ ਤੁਹਾਨੂੰ ਆਖਿਆ ਕਿ ਨੈਗੇਟਿਵ।
ਬਾਕੀ ਉਹ ਲਿਆ। ਬੈਂਸ ਸਾਹਿਬ ਬੈਠੇ ਆ।
ਕਮਾਲ ਹੋ ਗਈ, ਤੁਸੀਂ ਦੋ ਬੈਂਸ ਸਾਹਿਬ ਬੈਠੇ ਨੇ, ਪਾਂਡੇ ਸਾਹਿਬ ਵਿਚਾਰੇ ਜਿਹੜੇ ਨੇ ਉਹਨਾਂ ਨੂੰ ਹਮੇਸ਼ਾ ਸੁਨੇਹਾ ਲਾਇਓ, ਤੁਸੀਂ ਪਾਂਡੇ ਸਾਹਿਬ ਨਾਲ ਗੱਲ ਕਰ ਲਿਓ। ਕੋਈ ਮੇਰਾ ਖਿਆਲ ਐ ਜ਼ਰੂਰੀ ਨਹੀਂ ਹੈ ਵੀ ਸਾਰੇ ਮੇਰੇ ਨਾਲ ਬੈਠੇ ਆ ਤਾਂ ਉਹ ਮੇਰੇ ਨਾਲ ਹੈ। ਕੱਲ ਪਰਸੋਂ ਅਸੀਂ ਚਾਰ ਦਿਨ ਪਹਿਲਾਂ ਪਾਂਡੇ ਸਾਹਿਬ ਕੋਲੇ ਸੀ। ਸੋ ਅਗਰ ਕੋਈ ਨਾਰਾਜ਼ ਹੈ, ਨਿਰਾਸ਼ ਹੈ, ਉਹਨੂੰ ਵੀ ਅਸੀਂ ਮਿਲਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਹੁਣ ਜੇ ਕੋਈ ਨਹੀਂ ਮੰਨੇਗਾ ਤਾਂ ਫਿਰ ਮੈਂ ਮੇਰੇ ਕੋਲੇ ਕੋਈ ਉਹ ਨਹੀਂ। ਪਰ ਹਾਂ, ਮੈਂ ਕਿਸੇ ਨਾਲ ਨਾਰਾਜ਼ ਨਹੀਂ।
ਸਰ, ਜਲੰਧਰ ਹਾਰ ਦਾ ਕਾਰਨ ਕੀ ਨਿਕਲ ਨਿਕਲਿਆ?
ਜਲੰਧਰ ਹਾਰ ਦਾ ਕਾਰਨ ਕਿਸੇ ਕੋਲੇ ਜਿਹੜੇ ਕੋਈ ਨੁਕਤਾਚੀਨੀ ਜਾਂ ਇੱਧਰ ਉੱਧਰ ਬੰਦਾ ਕਰਦਾ, ਇਹ ਕਿਸੇ ਕੋਲੇ ਕੋਈ ਪ੍ਰੋਪਰ ਲਕੂਲਾ ਤੇ ਨੁਕਤਾ ਨਹੀਂ ਹੈ। ਮੈਂ ਪਹਿਲਾਂ ਵੀ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦਾ, ਕੋਈ ਮਾਲਵੇ ਦੀ ਗੱਲ ਕਰਦਾ, ਹੁਣ ਦੁਆਬੇ ਦੀ ਗੱਲ ਹੋ ਗਈ। ਦੁਆਬੇ 'ਚ ਅਸੀਂ ਸਾਢੇ ਚੁਤਾਲੀ ਹਜ਼ਾਰ ਵੋਟਾਂ ਲਈਆਂ ਸਨ ਇੱਕ ਮਹੀਨੇ 'ਚ। ਕੀ ਹੋਇਆ? ਇਹ ਪੋਲਿਟਿਕਸ ਦਾ ਕੋਈ ਪੱਕਾ ਫਿਨੋਮੀਨਾ ਨਹੀਂ ਹੈ। ਇਹ ਕਿਸੇ ਵਿਅਕਤੀ ਵਿਸ਼ੇਸ਼ ਕੋਲੇ ਜਾਂ ਕਿਸੇ ਐਸੇ ਵਿਅਕਤੀ ਕੋਲੇ ਕੋਈ ਇਹਦਾ ਪੱਕਾ ਫਿਨੋਮੀਨਾ ਨਹੀਂ ਹੈ, ਕੱਲ ਨੂੰ ਕੀ ਹੋਏਗਾ, ਪਰਸੋਂ ਕੀ ਹੋਏਗਾ। ਤੁਸੀਂ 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 ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਉਹ ਸੰਗਰੂਰ ਤੋਂ ਚੁਣਾਵ ਹਾਰ ਗਏ ਇਮੀਡੀਏਟਲੀ। ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਬਾਈ ਇਲੈਕਸ਼ਨ ਲੜੇ ਤਾਂ ਜਲੰਧਰੋਂ ਜਿੱਤ ਗਏ। ਹੁਣ ਹੋਇਆ ਤਾਂ ਅਸੀਂ ਸੱਤ ਸੀਟਾਂ ਜਿੱਤ ਗਏ। ਸਾਨੂੰ ਜਸ਼ਨ ਮਨਾਉਣਾ ਚਾਹੀਦਾ ਹੈ। ਛੱਬੀ ਸਾਲਾਂ ਬਾਅਦ ਬੀਜੇਪੀ ਇੱਕ ਵੀ ਸੀਟ ਨਹੀਂ ਜਿੱਤੀ ਹੈ। ਨਾ ਕਿ ਆਪਸ ਵਿੱਚ ਨੁਕਤਾਚੀਨੀ ਕਰਨੀ ਚਾਹੀਦੀ ਕਿਸੇ ਨੂੰ।
ਉਹ ਦੇਖਣ ਆਏ ਆ ਕਿਉਂਕਿ ਬੀਐਸਐਫ ਦੇ ਜਵਾਨ ਵੀ ਵਿਚਾਰੇ ਕਿੱਥੇ ਸਟਰਗਲ ਕਰਦੇ। ਇੱਥੇ ਰਾਤ ਪਹਿਰਾ ਦੇਣਾ ਕੋਈ ਸੌਖੀ ਗੱਲ ਹੈ? ਇੱਥੇ ਕੋਈ ਕੰਡਿਆਂ ਵਾਲੀ ਤਾਰ ਨਹੀਂ, ਕੁਛ ਨਹੀਂ। ਜਦੋਂ ਮਰਜ਼ੀ ਦੇਸ਼ ਵਿਰੋਧੀ ਅਨਸਰ ਜਿਹੜੇ ਇੱਥੋਂ ਲੰਘ ਸਕਦੇ, ਪਰ ਸਾਡੇ ਜਵਾਨ ਵਿਚਾਰੇ ਸਾਰੀ ਸਾਰੀ ਰਾਤ ਖੜੇ ਰਹਿੰਦੇ, ਕਈ ਤਾਂ ਪਾਣੀ 'ਚ ਖੜੇ ਰਹਿੰਦੇ, ਜਿੱਦਾਂ ਉਹ ਮੁੰਡਾ ਖੁਦ ਦਮ ਲੈ ਕੇ ਉੱਥੇ ਖੜਾ, ਤੇ ਕਈ ਤਾਂ ਅੱਗੇ ਜਾ ਕੇ ਅੰਦਰ ਵੱਧ 'ਚ ਜਾ ਕੇ ਖੜਨਾ ਪੈਂਦਾ ਰਾਤ ਨੂੰ, ਲਾਈਟਾਂ ਜਗਾਉਣੀਆਂ ਪੈਂਦੀਆਂ, ਉਹ ਲਾਈਟਾਂ ਲੱਗੀਆਂ, ਬਹੁਤ ਔਖੀ ਡਿਊਟੀ ਹੈ ਇਹਨਾਂ ਦੀ। ਸੋ ਉਹ ਮੈਂ ਦੇਖਣ ਆਇਆ ਸੀ ਕਿ ਮਤਲਬ ਹੜ੍ਹਾਂ ਤੋਂ ਪਹਿਲਾਂ ਆਪਾਂ ਦੇਖ ਲਈਏ ਕਿ ਕਿੱਥੇ ਕਿੱਥੇ ਸਾਡੀ ਕਿਤੇ ਕੋਈ ਜੇ ਕਮਜ਼ੋਰੀ ਹੈ, ਉਹਨੂੰ ਕਿੱਦਾਂ ਕੰਟਰੋਲ ਕਰਨਾ, ਉਹ ਉਹ ਦੇਖਣਾ। ਸੋ
ਬੀਐਸਐਫ ਦੇ ਅਧਿਕਾਰੀਆਂ ਨੂੰ ਮਿਲੇ ਜੇ, ਉਹਨਾਂ ਦੀਆਂ ਨਾਲ ਵੀ ਗੱਲਬਾਤ ਕੀਤੀ ਹੈ?
ਇਸ ਹਲਕੇ ਦੇ ਇਸ ਹਲਕੇ ਦੇ ਕੁਝ ਕਿਸਾਨਾਂ ਨਾਲ ਮੁਲਾਕਾਤ ਕੀਤੀ ਗਈ ਹੈ।
ਹਾਂ, ਕਿਸਾਨਾਂ ਨੂੰ ਮਿਲੇ ਕਿਉਂਕਿ ਇੱਥੇ ਕਿਸਾਨਾਂ ਦੀ, ਇਹ ਦੇਖੋ ਮੇਰੇ ਲਾਗੇ ਕਿਸਾਨ ਖੜਾ ਕਮਰਾ, ਇਹਦਾ ਅੱਸੀ ਲੱਖ ਦਾ ਨੁਕਸਾਨ ਹੋਇਆ। ਇਹਦੀ ਜ਼ਮੀਨ ਉੱਥੋਂ ਅੱਗੋਂ ਦਰਿਆ ਸਾਰੀ ਆਪਣੇ ਖਿੱਚ ਕੇ ਲੈ ਗਿਆ, ਸਮਝਦੇ ਕਿ ਨਹੀਂ? ਔਰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ ਸੀ ਕਿ ਇੱਕ ਇੰਡੀਆ ਗਵਰਨਮੈਂਟ ਨਾਲ ਗੱਲ ਕਰਕੇ, ਕਿਉਂਕਿ ਦਰਿਆਵਾਂ ਦਾ ਇਸ਼ੂ ਜਿਹੜਾ ਕੇਂਦਰ ਸਰਕਾਰ ਦੇ ਅਧੀਨ, ਵੀ ਜਿਹੜੇ ਆਪਾਂ ਮੁਆਵਜ਼ਾ ਦਿੰਦੇ, ਜਿੱਥੇ ਹੜ੍ਹ ਮਾਰ ਕਰ ਗਿਆ, ਕੋਈ ਫਸਲ ਬਰਬਾਦ ਹੋ ਗਈ, ਕੁਛ ਹੋ ਗਿਆ, ਘਾਟਾ ਹੱਟ ਗਿਆ, ਉਹ ਤਾਂ ਪੈਸੇ ਦੇ ਦਿੰਦੇ, ਪਰ ਕਾਨੂੰਨ ਦੇ ਵਿੱਚ ਇੱਕ ਸੋਧ ਕਰੋ ਕਿ ਜਿਹੜੀ ਕਿਸਾਨਾਂ ਦੀ ਜ਼ਮੀਨ ਦਰਿਆ ਲੈ ਜਾਂਦਾ, ਉਹ ਵੀ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਉਹ ਸੀਐਮ ਸਾਹਿਬ ਨੇ ਦਿੱਲੀ ਉਹ ਭੇਜਿਆ। ਦਿੱਲੀ ਉਹਨਾਂ ਨੇ ਜਿਹੜੇ ਪਹਿਲੇ ਮਿਨਿਸਟਰ ਸੀਗੇ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ ਵੀ ਇਹਦਾ ਕੀਤਾ ਜਾਵੇ, ਔਰ ਮੈਂ ਵੀ ਐਗਰੀਕਲਚਰ ਮਿਨਿਸਟਰ ਆਫ ਇੰਡੀਆ ਨਾਲ ਉਦੋਂ ਗੱਲ ਕੀਤੀ ਸੀ ਕਿ ਸਾਨੂੰ ਇਹਦਾ ਕੋਈ ਸੋਲੂਸ਼ਨ ਕੱਢ ਕੇ ਦਿਓ, ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਦਰਿਆ ਰੋੜ ਕੇ ਲੈ ਗਈ। ਸੋ ਇਹਦੇ ਲਈ ਆਪਾਂ ਫਾਈਟ ਜਿਹੜੀ ਕਰ ਰਹੇ, ਜੇ ਹੁਣ ਵੀ ਲੋੜ ਪਈ ਤੇ ਸੀਐਮ ਸਾਹਿਬ ਤੇਈ ਤਰੀਕ ਨੂੰ ਅੰਮ੍ਰਿਤਸਰ ਆ ਰਹੇ, ਉਹਨਾਂ ਨੂੰ ਪੁੱਛਾਂਗੇ ਕਿ ਜੇ ਮਤਲਬ ਤੁਹਾਡੀ ਗੱਲ ਹੋਈ ਹੈ ਤੇ ਆਪ ਜਾ ਕੇ ਦਿੱਲੀ ਪੈਰਵਾਈ ਕਰਕੇ, ਕਿਉਂਕਿ ਮੇਰੇ ਮਨ ਚ ਆ ਕਿ ਜਦ ਆਪਣੇ ਸੈਂਕੜੇ ਕਿਸਾਨ ਨੇ ਉੱਪਰ ਗੁਰਦਾਸਪੁਰ ਤੋਂ ਲੈ ਕੇ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ ਗਈ, ਦਰਿਆ ਲੈ ਕੇ ਵਿਚਾਰਿਆਂ ਨੂੰ ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਪਿਛਲੀ ਵਾਰ ਤਾਂ ਇੱਥੇ ਏਡੇ ਏਡੇ ਵੱਡੇ ਪਪਲਰ ਸੀਗੇ, ਉਹ ਵੀ ਇਹਨਾਂ ਦੇ ਵਿੱਚੇ ਲੈ, ਮੈਂ ਉੱਥੇ ਹੀ ਮੇਰੇ ਹੁੰਦਿਆਂ ਢਾਹ ਲੱਗੀ, ਮੇਰੇ ਹੁੰਦਿਆਂ ਰੁੱਖ ਡੇਗਦੇ ਜਾਂਦੇ ਤੇ ਰੋਣ ਨਿਕਲਦਾ ਆਪਣਾ ਵੀ ਯਾਰ ਕਿਸਾਨ ਦਾ ਕੀ ਬਣੂ, ਸਮਝਦੇ ਕਿ ਨਹੀਂ? ਸੋ ਮੈਂ ਉਹੀ ਦੇਖਣ ਆਇਆ ਵੀ ਜੇ ਐਤਕਾਂ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਉਹਦਾ ਮਤਲਬ ਹੱਲ ਕੀ ਕਰਨਾ, ਉਹਦਾ ਮੁਕਾਬਲਾ ਕਿੱਦਾਂ ਕਰਨਾ। ਸੋ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦਾ ਨੁਕਸਾਨ ਜਿਹੜਾ ਉਹਦੀ ਪੂਰਤੀ ਕਰਨੀ ਸਾਡੀ ਡਿਊਟੀ ਹੈ, ਤੇ ਆਪਾਂ ਕਾਫੀ ਕੁਝ ਕਰ ਰਹੇ ਹਾਂ, ਪਰ ਇਹਨਾਂ ਦਾ ਜਿੰਨਾ ਚਿਰ ਤੱਕ ਜਿਹੜੀ ਦਰਿਆ ਬੁਰਦ ਉਹਨੂੰ ਕਹਿੰਦੇ ਜ਼ਮੀਨ, ਉਹ ਮਤਲਬ ਮਾਲ ਮਹਿਕਮੇ ਦੇ ਵਿੱਚ ਹੈ, ਜਿੰਨਾ ਚਿਰ ਤੱਕ ਦਰਿਆ ਬੁਰਦ ਜ਼ਮੀਨਾਂ ਦਾ ਮੁਆਵਜ਼ਾ ਨਹੀਂ ਮਿਲਦਾ ਓਨੇ ਚਿਰ ਤੱਕ ਕੋਈ ਗੱਲ ਨਹੀਂ। ਉਹ ਮੁਆਵਜ਼ਾ ਦੇਣ ਲਈ ਉਹ ਮੈਂ ਸਟਰਗਲ ਕਰ ਰਿਹਾ ਕਿ ਆਪਣੇ।